ਕ੍ਰਿਮਾਨਾ ਸ਼੍ਰੀニ ਕੁਮਾਰ ਜੀ ਧੰਨਵਾਦ ਸਪੀਕਰ ਸਾਹਿਬ ਮੈਂ ਨਾ ਇੱਕ ਗੱਲ ਵੱਲ ਤੁਹਾਡਾ ਧਿਆਨ ਲਿਆਉਣਾ ਚਾਹਨਾ ਕੀ ਪ੍ਰਸ਼ਾਸਨ ਨਹੀਂ ਬੋਲਉਂਦੇ ਨਾ ਮੈਂ ਬਹਿ ਜਾਣਾ ਪਾ ਨਹੀਂ ਮੈਂ ਨਹੀਂ ਮੈਂ ਨਹੀਂ برداشت ਕਰਦਾ ਇਹ ਚੀਜ਼ਾਂ ਮੈਂ ਕਿਸੇ ਦੇ ਬਾਰੇ ਬੋਲਦਾ ਨਹੀਂ ਹਾਂ ਹਾਂ ਐਦਾ ਨਹੀਂ ਹੈ ਹਾਂ ਐਦਾ ਐਦਾ ਨਹੀਂ ਕਰ ਮੈਂ ਵੇਖੋ ਮੈਂਬਰ ਸਾਹਿਬ ਬੈਠੋ ਤੁਸੀਂ ਹੀ ਬੋਲਦੇ ਤੁਸੀਂ ਬੈਠੋ ਇਹਦਾ ਮੈਂ ਇਨਸਲਟ ਕਰਵਾਨੀ ਕਰਨ ਦੇ ਲਈ ਖੜੇ ਹੋ ਐ ਤੇ ਫਿਰ ਕੋਈ ਜ਼ਰੂਰਤ ਨਹੀਂ ਹੈ ਨਹੀਂ ਨਹੀਂ ਕੋਈ ਇਨਸਲਟ ਨਹੀਂ ਕਰੇਗਾ ਮੈਂ ਇਹ ਕਹਿ ਰਹੇ ਹਾਂ ਅਮਰਿਤਪਾਲ ਜੀ ਬੈਠੋ ਤੇ ਸੁਣ ਲੈਣਾ ਹਿੰਮਤ ਰੱਖਿਆ ਕਰੋ ਸੁਖਨ ਸਿੰਘ ਜੀ ਬੈਠੋ ਹਾਂ ਅਮਰਿਤਪਾਲ ਐਮ ਐਨ ਏ ਸਾਹਿਬ ਬੈਠੋ ਐਮ ਐਨ ਸਾਹਿਬ ਬੈਠੋ ਜੀ ਅਛੁਨੀ ਜੀ ਬੋਲੋ ਮੇਰਾ ਇਹ ਕਹਿਣਾ ਜੀ ਜੀ ਕੱਲ ਜੀਮਾਤ ਸਾਹਿਬ ਨੇ ਬੋਲਦੇ ਹੋਏ ਸਾਗਰ ਡੈਮ ਦੇ ਬਾਰੇ ਜਦੋਂ ਅਸੀਂ ਤੁਹਾਡੇ ਨਾਲ ਚਾਹ ਤੇ ਬੈਠੇ ਸੀ ਰਾਜੇਪਾਲ ਦੇ ਉਸ ਵੇਲੇ ਵੀ ਇੱਕ ਜ਼ਿਕਰ ਕੀਤਾ ਕਿ ਉੱਥੇ ਅਸੀਂ ਜਿਹੜੀ ਝੀਲ ਹੈ ਉਹਦੀ ਡਿਵੈਲਪਮੈਂਟ ਕਰਕੇ ਟੂਰਿਜ਼ਮ ਬਹੁਤ ਵਧੀਆ ਜਗ੍ਹਾ ਉਹ ਕੋਈ ਗੱਲ ਨਹੀਂ ਔਰ ਸੀਐਮ ਸਾਹਿਬ ਅੱਜਕੱਲ ਬਾਰ-ਬਾਰ ਉੱਥੇ ਜਾ ਰਹੇ ਹੈ ਅੱਛਾ ਹੈ ਲੇਕਿਨ ਉਹ ਇੱਕ ਦੌਰੇ ਤੇ ਗਏ ਹੋਏ ਸੀ ਤੇ ਵਾਪਸ ਆ ਰਹੇ ਸੀ ਸੀਐਮ ਸਾਹਿਬ ਜੀ ਅੱਛੀ ਆਦਤ ਹੈ ਅਗਰ ਕੋਈ ਸੜਕ ਤੇ ਖੜਾ ਮਿਲਦਾ ਹੈ ਉਹਨੂੰ ਨਮਸਤੇ ਵੀ ਕਰਦੇ ਆ ਤੇ ਗੱਡੀ ਵੀ ਰੋਕਦੇ ਆ ਉਹਨਾਂ ਨੇ ਗੱਡੀ ਰੋਕ ਲਈ ਉੱਥੇ ਗੱਡੀ ਤੋਂ ਉਤਰ ਤੋਂ ਬਾਅਦ ਇੱਕ ਬੀਬੀ ਨੇ ਉਹਨਾਂ ਨੂੰ ਸਾਡੇ ਉਹ ਅਰਧ ਪਹਾੜੀ ਏਰੀਆ ਉ ਉਹਨੇ ਪੁੱਛਿਆ ਆਪਣੇ ਸਵਾਬ ਦੇ ਅਨੁਸਾਰ ਕਿ ਵਿਵਾ ਕੋਈ ਤੰਗੀ-ਤੁੰਗੀ ਤੇ ਨਹੀਂ ਹੈ ਉਹਨੇ ਕਿਹਾ ਜੀ ਤੰਗੀ ਤਾਂ ਮੈਨੂੰ ਇਹ ਹੈ ਕਿ ਮੇਰੇ ਘਰ ਲਾਈਟ ਨਹੀਂ ਹੈਗੀ ਮੈਨੂੰ ਕਨੈਕਸ਼ਨ ਨਹੀਂ ਮਿਲ ਰਿਹਾ ਮੇਰੀ ਜਿਹੜੀ ਇਹ ਗਲੀ ਹੈ ਇਹਦਾ ਬੁਰਾ ਹਾਲ ਹੈ ਔਰ ਇਹ ਪਹਾੜੀ ਪਹਾੜਾ ਦੇ ਅੰਦਰ ਨਾ 4-4 5-5 ਹਜ਼ਾਰ ਲਗ-ਲਗ ਹੁੰਦੇ ਨੇ ਉਹ ਆਪਣੀਆਂ 4-5 ਮੰਗਾਂ ਜਿਹੜੀਆਂ ਸੀਐਮ ਸਾਹਿਬ ਨੇ ਉਸ ਵੇਲੇ ਡੀਸੀ ਨੂੰ ਬੁਲਾਇਆ ਉਹਨੋਂ ਡੀਸੀ ਬਦਲ ਗਏ ਨੇ ਡੀਸੀ ਨੂੰ ਬੁਲਾਇਆ ਕਿ ਡੀਸੀ ਸਾਹਿਬ ਇਹਨਾਂ ਦੀ ਤਤਕਾਲ ਮੇਰੇ ਅਗਲੀ ਵਾਰੀ ਆਨ ਤੋਂ ਪਹਿਲਾਂ-ਪਹਿਲਾਂ ਇਹ ਹੱਲ ਕਰ ਦੇਣੀ ਹੈ ਮੈਂ ਪ੍ਰਸ਼ਾਸਨ ਦਾ ਹਾਲ ਤੁਹਾਡੇ ਵੱਲ ਧਿਆਨ ਲਿਆਣਾ ਚਾਹਨਾ ਸੀਐਮ ਸਾਹਿਬ ਚਲੇ ਗਏ ਅਗਲੀ ਵਾਰੀ ਸੀਐਮ ਤੋਂ ਆਪ ਦੁਆਰਾ ਆਇਆ ਕਿ ਉਸ ਜਨਾਨੀ ਦੇ ਘਰ ਜਿਹਨੂੰ ਜਿਹੜੀ ਪੂਰੀ ਅਨਪੜ੍ਹ ਜਨਾਨੀ ਹੈ ਜਿਹਨੂੰ ਕੋਈ ਪਤਾ ਨਹੀਂ ਕਿ ਪ੍ਰਸ਼ਾਸਨ ਕੀ ਹੁੰਦਾ ਦੂਜਾ ਕੀ ਹੁੰਦਾ ਪੁਲਿਸ ਦਾ ਅਮਲਾ ਚਲਾ ਗਿਆ ਉਹ ਡੀਸੀ ਦੇ ਕੋਲ ਤੇ ਗਿਆ ਉਹ ਜਨਾਨੀਆਂ ਨੂੰ ਉਥੋਂ ਬਾਹਨੇ ਨਾਲ ਕੀ ਆਓ ਤੁਹਾਨੂੰ ਲੈ ਕੇ ਜਾਣਾ ਗੱਡੀ 'ਚ ਬਿਠਾਇਆ ਅੱਗੇ ਪੁਲਿਸ ਪਿੱਛੇ ਪੁਲਿਸ ਮੰਤਰੀ ਸਾਹਿਬ ਵੀ ਇਹਦੀ ਕੋਕ ਕਰ ਸਕਦੇ ਆ ਜਾ ਕੇ ਮੈਂ ਬੀਬੀ ਨੂੰ ਮਿਲ ਕੇ ਆਇਆ ਮੈਂ ਕੋਈ ਗੱਲ ਮਤਲਬ ਇਹ ਇਹਦੇ ਨਾਲ ਪ੍ਰਸ਼ਾਸਨ ਦੀ ਛਵੀ ਤੇ ਕੀ ਅਸਰ ਪੈਂਦਾ ਇਹਦੇ ਤੇ غور ਕਰਨੀ ਪੈਗੀ ਕਿ ਸੀਐਮ ਕੁਝ ਚਾਹੁੰਦੇ ਨੇ ਪ੍ਰਸ਼ਾਸਨ ਤਲੇ ਕੀ ਕੀਤਾ ਉਹਨਾਂ ਦਾ ਕੋਈ ਕੰਮ ਨਹੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਥਾਣੇ ਵਿਖਾਈ ਰੱਖਿਆ ਉਹਨੂੰ ਇਹ ਵੀ ਨਹੀਂ ਦੱਸਿਆ ਤੈਨੂੰ ਕਿੱਥੇ ਲੈ ਕੇ ਜਾ ਰਹੇ ਆ ਉਹਦਾ ਘਰ ਵਾਲਾ ਕਿਡਨੀ ਪੇਸ਼ੈਂਟ ਹੈ ਔਰ ਉਹਨੂੰ ਵੀ ਚੱਕ ਲਿਆ ਕਰੋ ਮੈਂ ਤੁਹਾਡੇ ਦੁਆਰਾ ਇਹ ਕਹਿਣਾ ਚਾਹਨਾ ਕਿ ਜੇਕਰ ਆਪਣੀ ਮਨਸ਼ਾ ਸਾਫ ਸੀ ਉਹਦਾ ਕੰਮ ਕਰਨਾ ਜਾਂ ਨਹੀਂ ਕਰਨਾ ਲੇਕਿਨ ਉਸ ਜਨਾਨੀ ਨੂੰ ਜਿਹੜਾ ਦੋਸ਼ੀ ਜਿਹੜੇ ਲੋਗ ਨੇ ਕਿਆ ਤੁਹਾਡੇ ਮਾਧਿਅਮ ਨਾਲ ਸੀਐਮ ਤੱਕ ਇਹ ਹੁੰਦੇ ਤੇ ਮੈਨੂੰ ਲੱਗਦਾ ਜਰੂਰ ਗੌਰ ਕਰਦੇ ਮੈਂ ਉਹਨਾਂ ਦੀ ਨੀਅਤ ਦੇ ਉੱਤੇ ਕੋਈ ਹੋਰ ਨਹੀਂ ਕਰਦਾ ਲੇਕਿਨ ਮੈਨੂੰ ਇਹ ਲੱਗਦਾ ਕਿ ਉਹ ਭੋਲੀ ਵਰਗੇ ਇਨਸੀਡੈਂਟ ਪੰਜਾਬ ਚ ਕਿੰਨੇ ਹੋ ਰਹੇ ਨੇ ਇਹਦੇ ਤੇ ਵੀ ਸਾਨੂੰ ਜਰੂਰ ਧਿਆਨ ਰੱਖਣਾ ਚਾਹੀਦਾ